ਨੋਹ ਇਹਦੀ ਪੇਕੇ ਗਈ ਆ, ਆਪਣੇ ਘਰ ਦੇ ਇਹਦੇ ਮਸਲੇ ਨਿਬੜਦੇ ਨਹੀਂ ਆ ਤੇ ਸਾਡੇ ਘਰ ਆ ਜਾਂਦੀ ਆ, ਮਾਤਾ ਨੂੰ ਸਲਾਹਾਂ ਦਿੰਦੀ ਆ, ਏਦਾਂ ਕਰੋ ਤੇ ਓਦਾਂ ਕਰੋ। ਇੱਕ ਮੇਰੇ ਤੋਂ ਬੜਾ ਚਿੜਦੀ ਆ ਇਹ, ਜੇ ਮੈਂ ਕੁਝ ਬੋਲਾਂ ਨਾ ਤੇ ਫਿਰ ਮਾਤਾ ਨੂੰ ਚੁੱਕਣਾ ਦਿੰਦੀ ਆ ਕਿ ਵੀ ਤੇਰੀ ਨੋਂਹ ਤੇ ਬੋਲਦੀ ਬੜਾ ਮੇਰੇ ਗਾੜੀ।
ਸਹੀ ਗੱਲ ਆ ਪੂਜਾ, ਜਦੋਂ ਮੈਂ ਆਉਣ ਡਿਆ ਸੀ ਉਦੋਂ ਹੀ ਮੈਨੂੰ ਟੱਕਰੇ ਆਏ, ਘਰੋਂ ਜਾਣ ਡੇ ਸੀ ਵਾਪਸ ਆਪਣੇ ਘਰ ਨੂੰ। ਅਜੇ ਮੈਨੂੰ ਆਏ ਨੂੰ 2 ਘੰਟੇ ਨਹੀਂ ਹੋਏ ਤੇ ਫੇਰ ਆ ਗਏ ਆ।
ਏਦਾਂ ਹੀ ਕਰਦੀ ਆ, ਦਿਹਾੜੀ ਚ 10-10 ਗੇੜੇ ਲਾਉਂਦੀ ਸਾਡੇ ਘਰ ਕਿਤੇ, ਮਿੰਟ ਮਿੰਟ ਤੇ ਸੂਹਾ ਲੈਂਦੀ ਸਾਡੇ ਕਰਕੇ ਵੀ ਇਹਨਾਂ ਘਰ ਕੀ ਬਣ ਡਿਆ ਵਾ, ਕੀ ਨਹੀਂ ਹੋਣ ਡਿਆ। ਸਭ ਕੁ ਪਤਾ ਹੁੰਦਾ ਇਹਨੂੰ, ਸਾਡੇ ਘਰ ਦੀ ਸਾਰੀ ਗੱਲ ਦਾ ਪਤਾ।
ਲਿਆਇਆ ਕੁਛ ਤੇਰੇ ਵਾਸਤੇ?
ਲਿਆਉਣਾ ਮੇਰੇ ਵਾਸਤੇ ਕੀ ਆ? ਅੱਗੇ ਕਿੰਨਾ ਕੁ ਲਿਆਉਂਦਾ ਹੁੰਦਾ।
ਕੁਛ ਪੁੱਛਣਾ ਮਿਲਣ ਆਇਆ ਸੀ ਇੱਧਰ?
ਆਹੋ, ਮਿਲਣ ਤੇ ਆਇਆ ਸੀ। ਮੈਂ ਹੀ ਕਿਹਾ, ਮੈਂ ਜਾ ਰੋਟੀ ਪਾਣੀ ਖਾ। ਦੱਸਿਆ ਮਾੜਾ ਜਿਹਾ, ਮੈਂ ਭੈਣ ਤੇਰੀ ਤੰਗ ਵਾ, ਜਾਵਾਂਗੇ ਕਹਿੰਦਾ ਕੱਲ ਨੂੰ ਮਿਲਣ। ਤੇ ਨਾਲੇ ਮੈਨੂੰ ਕਿਹੜਾ ਉਹਨੇ ਪੁੱਛ ਕੇ ਲਿਆਉਣਾ ਤੇ ਉਹਨੂੰ ਪੁੱਛ ਕੇ ਦੇਣਾ। ਜੇ ਲਿਆਂਦਾ ਵੀ ਹੋਊਗਾ, ਉਹਨੇ ਅੰਦਰ ਅੰਦਰ ਹੀ ਵਾੜ ਲੈਣਾ ਵਾ। ਜਿੱਦਾਂ ਹੁਣ ਕੋਈ ਰੋਟੀ ਨਹੀਂ ਪਾਣੀ ਨਹੀਂ, ਇਹਨੂੰ ਸਾਰੀ ਘਰ ਦੀ ਹਿਸਟਰੀ ਦੱਸਦੀ ਆ। ਦਈ ਵੇ ਕਿੱਦਾਂ ਕੰਨ ਭਰਨ।
ਆਹ ਸਾਹ ਪਾਣੀ ਤੇ ਲੈ ਲੈਂਦੀ।
ਨਾ ਇਹ ਥੋੜਾ ਮੈਨੂੰ ਵੀ ਆਇਆ ਥੱਕਾ ਹਾਰਾ, ਮੈਨੂੰ ਪਹਿਲਾਂ ਰੋਟੀ ਪਾਣੀ ਦੇਣਾ ਉਹਨੂੰ, ਹੈਂ ਘਰ ਦੀ ਹਿਸਟਰੀ ਤੇ ਪਹਿਲਾਂ ਦੱਸ ਲਵੇ।
ਏਦਾਂ ਹੀ ਕਰਦੀਆਂ ਘਰੋਂ ਘਰੀ ਇਹੋ ਹੀ ਹਾਲ ਵਾ, ਆਂਦੀਆਂ ਸਾਡੀ ਮੁੱਠ 'ਚ ਹੀ ਰਵੇ ਬਸ, ਮਾਵਾਂ ਦੀ ਤੇ ਸੁਣਦੇ ਨਹੀਂ।
ਚੱਲ ਕੀ ਕਰਨਾ।
ਆ ਲਓ ਰੋਟੀ ਖਾ ਲਓ, ਉੱਠ ਜਾਓ।
ਲਿਆਓ, ਬਣ ਗਈ ਰੋਟੀ?
ਹਾਂਜੀ। ਥੱਲੇ ਰੱਖ ਲਓ, ਖਾ ਲਓ।
ਆ ਲਓ, ਮੈਂ ਖਾ ਲਈ ਆ ਰੋਟੀ ਤੇ ਤੁਸੀਂ ਹੁਣ ਨਾ ਵਧੀਆ ਜੀ ਚਾਹ ਬਣਾ ਦਿਓ। ਤੇ ਨਾਲੇ ਉਹ ਚਾਚੀ ਵੀਰੋ ਚਲ ਗਈ ਆ?
ਹਾਂਜੀ, ਚਲ ਗਈ ਆ, ਹੁਣੇ ਗਈ ਆ। ਮੈਂ ਲਿਆਉਂਦੀ ਚਾਹ ਬਣਾ ਕੇ।
ਠੀਕ, ਲਿਆਓ।
ਆ ਲਓ ਚਾਹ। ਮੇਰਾ ਤੇ ਰੋਟੀ ਪਾਣੀ ਬਣਾਉਣ ਚ ਚੇਤਾ ਹੀ ਭੁੱਲ ਗਿਆ। ਮੈਂ ਤਾਂ ਤੁਹਾਨੂੰ ਪੁੱਛਿਆ ਹੀ ਨਹੀਂ ਆ, ਕਿੱਦਾਂ ਦਾ ਰਿਹਾ ਤੁਹਾਡਾ ਸਫ਼ਰ, ਕੰਮਕਾਰ ਠੀਕ ਆ ਉੱਥੇ? ਤੁਸੀਂ ਛੁੱਟੀ ਪੱਕੀ ਆਏ ਆ ਕਿ ਫਿਰ ਜਾਣਾ ਹੈ ਵਾਪਸ?
ਨਹੀਂ, ਕੰਮ ਕਾਰ ਤੇ ਵਧੀਆ ਸੀਗਾ। ਤੇ ਪਰ ਮੈਂ 10 ਕੁ ਦਿਨ ਦੀ ਛੁੱਟੀ ਆਇਆ ਵਾਂ।
ਅੱਛਾ।
10 ਦਿਨਾਂ ਦੀ ਛੁੱਟੀ ਮਿਲੀ ਤੇ ਹੁਣ 10 ਦਿਨਾਂ ਬਾਅਦ ਫਿਰ ਮੈਂ ਚੱਲਣਾ। ਕੰਮ ਅਜੇ ਹੈਗਾ ਵਾ ਕੰਪਨੀ 'ਚ।
ਅੱਛਾ, ਹੁਣ ਆਪਾਂ 10 ਦਿਨਾਂ ਦੀ ਛੁੱਟੀ ਹੈਗੀ ਆ ਨਾ ਤੁਹਾਡੇ ਕੋਲ, ਆਪਾਂ ਹੁਣ ਘੁੰਮਣਾ ਫਿਰਨਾ ਜੇ ਚੰਗਾ। ਇਹ ਨਾ ਕਿ ਘਰੇ ਬੈਠੇ ਰਹਿਣਾ ਵਾ, ਘਰ ਨਹੀਂ ਬਹਿਣਾ, ਆਪਾਂ ਘੁੰਮਣ ਫਿਰਨ ਜਾਵਾਂ ਕਿਤੇ ਦੂਰ ਨੇੜੇ, ਚੰਗਾ?
ਚੰਗਾ ਬਾਬਾ ਚੰਗਾ, ਕੋਈ ਨਹੀਂ, ਚੱਲਾਂਗੇ ਘੁੰਮਣ, ਕੋਈ ਗੱਲ ਨਹੀਂ, ਜਿੱਥੇ ਕਹੇ ਉੱਥੇ ਚੱਲ ਜਾਂਗੇ।
ਠੀਕ ਹੈ।
ਚਾਹ ਤੇ ਚੱਲ ਮੈਂ ਪੀ ਲਈ, ਹੁਣ ਮਾਤਾ ਲੋ ਹੋ ਕੇ ਆਉਣਾ ਵਾ।
ਮਾਤਾ, ਬੈਠੀ ਆ?
ਆਹੋ ਪੁੱਤ, ਆ ਜਾ, ਬਹਿ ਜਾ ਘੜੀ।
ਰੋਟੀ ਪਾਣੀ ਖਾ ਲਿਆ ਏ?
ਨਾ ਪੁੱਤ, ਰੋਟੀ ਪਾਣੀ ਸਵੇਰ ਦਾ ਖਾਧਾ, ਹੁਣ ਸ਼ਾਮਾਂ ਨੂੰ ਖਾਈਦਾ, ਘੱਟ ਹੀ ਖਾਈਦਾ ਰੋਟੀ ਪਾਣੀ, ਸਿਹਤ ਨਹੀਂ ਠੀਕ ਰਹਿੰਦੀ।
ਦਵਾਈ ਦਵਾਈ ਲੈਂਦੇ ਹੋ?
ਆ ਦਵਾਈ ਪੁੱਤ ਲਈ, ਬੀਪੀ ਵਧਿਆ ਸੀ ਕੱਲ ਦਾ, ਉਹ ਟੈਨਸ਼ਨ ਹੋ ਗਈ ਭੈਣ ਤੇਰੀ ਦੀ, ਤੇ ਫਿਰ ਤਾਂ ਕਰਕੇ ਜੀ ਨਹੀਂ ਕਰਨ ਡਿਆ ਰੋਟੀ ਨੂੰ।
ਚਲ ਕੋਈ ਨਹੀਂ ਮਾਤਾ, ਟੈਨਸ਼ਨ ਨਾ ਲੈ, ਕੋਈ ਨਹੀਂ, ਚੱਲਦੇ ਆ ਕਿਸੇ ਦਿਨ ਤੇ ਕੋਈ ਨਹੀਂ, ਹੋ ਕੇ ਆਉਂਦੇ ਆ ਕੁੜੀ ਕੋਲ।
ਪੁੱਤ, ਟੈਨਸ਼ਨ ਕਿਉਂ ਨਾ ਲਵਾਂ, ਤੈਨੂੰ ਪਤਾ ਭੈਣ ਵਾ, ਘਰ ਦੀ ਧੀ ਆ, ਤੇ ਜਦੋਂ ਉਹਨਾਂ ਦੇ ਨਾਲ ਜੁਰਮ ਹੁੰਦਾ ਹੋਵੇ ਤੇ ਟੈਨਸ਼ਨ ਪੁੱਤ ਬਦੋ ਬਦੀ ਆ ਜਾਂਦੀ ਆ। ਜਾਂ ਕੋਈ ਨਹੀਂ, ਜਾਵਾਂਗੇ ਕੱਲ ਨੂੰ।
ਠੀਕ ਹੈ। ਮਾਤਾ, ਬੀਰੋ ਚਾਚੀ ਕਿੱਧਰ ਆ ਜਾਂਦੀ ਆ? ਜਦੋਂ ਮੈਂ ਅੱਗੇ ਆਇਆ ਸੀ ਉਦੋਂ ਵੀ ਇਹ ਜਾਣ ਡੇ ਘਰੋਂ ਹੋ ਕੇ ਤੇ ਹੁਣ ਫੇਰ ਘਰੇ ਆਏ ਆ। ਕਿੱਧਰ ਆਉਂਦੇ ਆ ਘੜੀ ਘੜੀ ਇਹ?
ਪੁੱਤ, ਆਉਣਾ ਕੀ ਉਹਨੇ, ਉਹਦੀ ਨੂੰਹ ਪੇਕੇ ਗਈ ਆ। ਇਹ ਪੁੱਤ ਘਰੋਂ ਘਰੀ ਇਹੋ ਹਾਲ ਵਾ। ਉਹਦੀ ਨੂੰਹ ਪੇਕੇ ਗਈ ਆ, ਵਿਚਾਰੀ ਆਪੀ ਰੋਟੀ ਪਾਣੀ ਕਰਦੀ ਆ। ਉਹ ਇੱਧਰ ਮੇਰਾ ਪਤਾ ਲੈਣ ਆ ਜਾਂਦੀ ਆ। ਉਹ ਕਿਹੜਾ ਪੁੱਤ ਮੈਨੂੰ ਮਾੜੀ ਚੰਗੀ ਕਹਿੰਦੀ ਆ, ਓਦਾਂ ਆ ਕੇ ਇੱਥੇ ਬਹਿ ਜਾਂਦੀ ਆ, ਕੱਲੀ ਹੁੰਦੀ ਘਰ, ਉਹ ਤਾਂ ਕਰਕੇ ਇੱਥੇ ਆ ਜਾਂਦੀ ਪੁੱਤ, ਓਦਾਂ ਹੀ ਆ ਜਾਂਦੀ ਆ।
ਮਾਤਾ, ਹੋਇਆ ਕਿਤੇ ਘੜੀ ਦੋ ਘੜੀ, ਇਹ ਤੇ ਚੱਤੋ ਪੈਰ ਆਪਣੇ ਘਰੇ ਵੜੀ ਰਹਿੰਦੀ ਆ।
ਪੁੱਤ, ਫੇਰ ਕੀ ਹੋਇਆ, ਤੈਨੂੰ ਕਿਹੜਾ ਉਹਨੇ ਕੋਈ ਮਾੜੀ ਚੰਗੀ ਕਹੀ ਆ? ਉਹ ਤੇ ਓਦਾਂ ਮੈਂ ਤੈਨੂੰ ਦੱਸਣ ਨੀ, ਦੁੱਖ ਸੁੱਖ ਫੋਲਣ ਆ ਜਾਂਦੀ ਆ। ਕਿਉਂ, ਤੈਨੂੰ ਕੀ ਹੋਇਆ ਵਾ? ਉਹਨੇ ਆਉਂਦੀ ਨੇ ਚੁੱਕਣਾ ਦੇਤੀ ਤੈਨੂੰ?
ਮਾਤਾ, ਚੁੱਕਣਾ ਉਹਨੇ ਮੈਨੂੰ ਕੀ ਦੇਣੀ ਆ? ਦੋ ਵਾਰੀ ਤੇ ਮੇਰੇ ਹੁੰਦਿਆਂ ਹੀ ਆ ਗਈ ਆ ਉਹ। ਤੇਰੀ ਇਹੋ ਗੱਲ ਰਹੀ, ਲੜਾਈਆਂ ਵਾਲੀਆਂ ਗੱਲਾਂ ਰਹਿੰਦੀ, ਘੜੂਸਾਂ ਹੀ ਦਿੰਦੀ ਰਹਿੰਦੀ ਜਦੋਂ ਮਰਜ਼ੀ ਵੇਖ ਲਓ।
ਲੈ, ਅਜੇ ਆਏ ਨੂੰ ਪੁੱਤ ਨੂੰ ਅਜੇ ਪੈਰ ਨਹੀਂ ਮੈਲੇ ਹੋਏ, ਚੁੱਕਣਾ ਦੇ ਕੇ ਤੇ ਗੁੱਸੇ ਨਾਲ ਚੱਲ ਗਿਆ ਈ ਉਹ। ਹੈਂ, ਅਜੇ ਦਿਨ ਕਿਹੜੇ ਹੋਏ ਉਹਨੂੰ ਆਏ ਨੂੰ, ਦਿਨ ਕੀ ਘੰਟੇ ਨਹੀਂ ਹੋਏ ਉਹਨੂੰ ਆਏ ਨੂੰ। ਹੈਂ, ਪਤਾ ਨਹੀਂ ਕੀ ਪੜਾਇਆ ਹੀ ਕਹਿਤਾ ਉਹਨੇ, ਆਉਂਦਿਆਂ ਬੋਲ ਕੇ ਤੇ ਗਾਂਹ ਗਿਆ ਈ। ਇਹੋ ਹਾਲ ਰਹਿਣਾ ਜਿੰਨੇ ਦਿਨ ਉਹਨੇ ਰਹਿਣਾ ਹੁਣ।